ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦਸ ਮਾਰਕੀਟ ਕਮੇਟੀਆਂ ਨੇ ਤੇ ਬਾਨਵੇਂ ਮੰਡੀਆਂ ਨੇ। ਉਹਨਾਂ ਦੇ ਵਿੱਚੋਂ ਅੱਠ ਮਾਰਕੀਟ ਕਮੇਟੀਆਂ ਦੇ ਵਿੱਚ ਸਾਡੇ ਆਮਦ ਆ ਗਈ ਆ। ਕਾਹਨੂੰਵਾਨ ਤੇ ਸ੍ਰੀ ਹਰਗੋਬਿੰਦਪੁਰ ਵਿੱਚ ਅਜੇ ਆਮਦ ਸ਼ੁਰੂ ਨਹੀਂ ਹੋਈ, ਇਹਨਾਂ ਥੋੜ੍ਹਾ ਲੇਟ ਆਊਗਾ। ਤੇ ਪਰਮਲ ਦੇ ਸਾਡੇ ਬਟਾਲੇ ਮਾਰਕੀਟ ਕਮੇਟੀ ਵਿੱਚ ਆਮਦ ਆ ਗਈ ਆ, ਉੱਥੇ ਪ੍ਰਾਈਵੇਟ। ਸੁਚੱਜੇ ਮੰਡੀਕਰਨ ਦੇ ਕਿਸਾਨਾਂ ਨੂੰ ਜੋ ਪ੍ਰਬੰਧ ਕਰਕੇ ਦਿੱਤੇ ਨੇ, ਉਹਨਾਂ ਦੇ ਵਿੱਚ ਪਾਣੀ, ਬਿਜਲੀ, ਛਾਂ, ਰੋਸ਼ਨੀ। ਉਸ ਤੋਂ ਇਲਾਵਾ ਅਸੀਂ ਇਸ ਵਾਰ ਹੈਲਪ ਡੈਸਕ ਲਵਾਏ ਹੋਏ ਨੇ, ਅੱਗ ਬੁਝਾਊ ਜੰਤਰ ਵੀ ਲਵਾਏ ਹੋਏ ਨੇ ਤੇ ਫਸਟ ਏਡ ਬਾਕਸ ਵੀ ਲਵਾਏ ਹੋਏ ਨੇ ਤੇ ਇਲੈਕਟ੍ਰਿਸਿਟੀ ਦਾ ਬੈਕਅਪ ਵੀ ਪਹਿਲਾਂ ਨਾਲੋਂ ਆਪਾਂ ਵਧੀਆ ਮੁਹੱਈਆ ਕਰਵਾ ਰਹੇ ਹਾਂ ਕਿਸਾਨਾਂ ਨੂੰ। ਹੋ ਗਈਆਂ ਨੇ ਉਹ ਸਾਡੇ ਆਮਦ ਅਜੇ ਅਜੇ ਤਕਰੀਬਨ ਦਸ ਦਿਨ ਲੇਟ ਆਉਣੀ ਆ ਤੇ ਉਦੋਂ ਤੱਕ ਆਪਾਂ ਸਾਰੇ ਜੋ ਬਕਾਇਆ ਰਹਿੰਦੇ ਪ੍ਰਬੰਧ ਆ ਉਹ ਵੀ ਕਰਵਾ ਦਾਂਗੇ। ਇਹ ਅਸੀਂ ਪੂਰਾ ਅਸ਼ੋਰ ਕਰਾਂਗੇ ਕਿ ਮੰਡੀ ਦੀ ਸਫਾਈ ਸੌ ਪਰਸੈਂਟ ਯਕੀਨੀ ਹੋਈ ਹੋਊਗੀ ਕਿਸਾਨ ਦੀ ਆਮਦ ਤੋਂ ਪਹਿਲਾਂ ਤੇ ਕਿਸੇ ਵੀ ਕਿਸਾਨ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ ਗੁਰਦਾਸਪੁਰ ਅੰਦਰ ਵੱਖ-ਵੱਖ ਦਾਣਾ ਮੰਡੀਆਂ ਵਿੱਚ ਝੋਨੇ ਦੀ ਖਰੀਦ ਦੇ ਪ੍ਰਬੰਧ ਪੂਰੀ ਤਰ੍ਹਾਂ ਨਾਲ ਮੁਕੰਮਲ ਹਨ। ਜ਼ਿਲ੍ਹਾ ਗੁਰਦਾਸਪੁਰ ਵਿੱਚ ਕਿਸਾਨਾਂ ਦੀ ਜਿਣਸ ਖਰੀਦਣ ਲਈ ਦਸ ਮਾਰਕੀਟ ਕਮੇਟੀਆਂ ਅਧੀਨ ਬਾਨਵੇਂ ਮੰਡੀਆਂ ਹਨ, ਜਿਨ੍ਹਾਂ ਵਿੱਚੋਂ ਕਿਸਾਨਾਂ ਵੱਲੋਂ ਲਿਆਂਦੀ ਜਾਣ ਵਾਲੀ ਪੈਡੀ ਦੀ ਖਰੀਦ ਕੀਤੀ ਜਾਵੇਗੀ। ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਜਸਵਿੰਦਰ ਸਿੰਘ ਨੇ ਗੱਲਬਾਤ ਸਾਂਝੀ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਅਤੇ Punjab Mandi Board ਦੀਆਂ ਹਦਾਇਤਾਂ ਤਹਿਤ ਕਿਸਾਨਾਂ ਦੀ ਮੰਡੀਆਂ ਵਿੱਚ ਆਉਣ ਵਾਲੀ ਜਿਣਸ ਨੂੰ ਖਰੀਦ ਕਰਨ ਲਈ ਪ੍ਰਬੰਧ ਪੂਰੀ ਤਰ੍ਹਾਂ ਮੁਕੰਮਲ ਹਨ। ਰਿਆੜ ਨੇ ਕਿਹਾ ਕਿ ਸੁਚੱਜੇ ਮੰਡੀਕਰਨ ਤਹਿਤ ਕਿਸਾਨਾਂ ਨੂੰ ਮੰਡੀਆਂ ਵਿੱਚ ਪਾਣੀ, ਬਿਜਲੀ, ਛਾਂ, ਰੋਸ਼ਨੀ ਆਦਿ ਪ੍ਰਬੰਧ ਕਰਕੇ ਦਿੱਤੇ ਹਨ ਅਤੇ ਇਸ ਤੋਂ ਇਲਾਵਾ ਇਸ ਵਾਰ ਹੈਲਪ ਡੈਸਕ ਵੀ ਸਥਾਪਿਤ ਕੀਤੇ ਹਨ ਅਤੇ ਅੱਗ ਬੁਝਾਊ ਜੰਤਰ, ਫਸਟ ਏਡ ਬਾਕਸ ਵੀ ਲਵਾਏ ਹਨ। DMO ਰਿਆੜ ਨੇ ਕਿਸਾਨਾਂ ਵੀਰਾਂ ਨੂੰ ਅਪੀਲ ਕੀਤੀ ਕਿ ਮੰਡੀਆਂ ਵਿੱਚ ਪਰੇਸ਼ਾਨੀ ਤੋਂ ਬਚਣ ਲਈ ਸਰਕਾਰ ਦੇ ਨਿਰਧਾਰਤ ਮਾਪ ਦੰਡਾਂ ਤਹਿਤ ਸੁੱਕਾ ਝੋਨਾ ਲਿਆਓ।
ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦਸ ਮਾਰਕੀਟ ਕਮੇਟੀਆਂ ਨੇ ਤੇ ਬਾਨਵੇਂ ਮੰਡੀਆਂ ਨੇ। ਉਹਨਾਂ ਦੇ ਵਿੱਚੋਂ ਅੱਠ ਮਾਰਕੀਟ ਕਮੇਟੀਆਂ ਦੇ ਵਿੱਚ ਸਾਡੇ ਆਮਦ ਆ ਗਈ ਆ। ਕਾਹਨੂੰਵਾਨ ਤੇ ਸ੍ਰੀ ਹਰਗੋਬਿੰਦਪੁਰ ਵਿੱਚ ਅਜੇ ਆਮਦ ਸ਼ੁਰੂ ਨਹੀਂ ਹੋਈ, ਇਹਨਾਂ ਥੋੜ੍ਹਾ ਲੇਟ ਆਊਗਾ। ਤੇ ਪਰਮਲ ਦੇ ਸਾਡੇ ਬਟਾਲੇ ਮਾਰਕੀਟ ਕਮੇਟੀ ਵਿੱਚ ਆਮਦ ਆ ਗਈ ਆ, ਉੱਥੇ ਪ੍ਰਾਈਵੇਟ ਖਰੀਦ ਹੋਈ ਆ। ਬਾਕੀ ਸਾਰੀਆਂ ਮਾਰਕੀਟ ਕਮੇਟੀਆਂ ਜਿਹੜੀਆਂ ਨੇ ਉੱਥੇ ਪੰਦਰਾਂ ਸੌ ਨੌ ਦੀ ਆਮਦ ਸ਼ੁਰੂ ਹੋ ਚੁੱਕੀ ਆ। ਅਸੀਂ ਸੁਚੱਜੇ ਮੰਡੀਕਰਨ ਦੇ ਕਿਸਾਨਾਂ ਨੂੰ ਜੋ ਪ੍ਰਬੰਧ ਕਰਕੇ ਦਿੱਤੇ ਨੇ, ਉਹਨਾਂ ਦੇ ਵਿੱਚ ਪਾਣੀ, ਬਿਜਲੀ, ਛਾਂ, ਰੋਸ਼ਨੀ। ਉਸ ਤੋਂ ਇਲਾਵਾ ਅਸੀਂ ਇਸ ਵਾਰ ਹੈਲਪ ਡੈਸਕ ਲਵਾਏ ਹੋਏ ਨੇ, ਅੱਗ ਬੁਝਾਊ ਜੰਤਰ ਵੀ ਲਵਾਏ ਹੋਏ ਨੇ ਤੇ ਫਸਟ ਏਡ ਬਾਕਸ ਵੀ ਲਵਾਏ ਹੋਏ ਨੇ ਤੇ ਇਲੈਕਟ੍ਰਿਸਿਟੀ ਦਾ ਬੈਕਅਪ ਵੀ ਪਹਿਲਾਂ ਨਾਲੋਂ ਆਪਾਂ ਵਧੀਆ ਮੁਹੱਈਆ ਕਰਵਾ ਰਹੇ ਹਾਂ ਕਿਸਾਨਾਂ ਨੂੰ। ਇਸ ਵਾਰ ਫੇਸ ਆਇਡੈਂਟੀਫਿਕੇਸ਼ਨ ਦੇ ਨਾਲ ਵੀ ਖਰੀਦ ਜਿਹੜੀ ਐਫ ਸੀ ਆਈ ਵੱਲੋਂ ਸ਼ੁਰੂ ਕਰਵਾਈ ਜਾ ਰਹੀ ਆ ਤੇ ਅਸੀਂ ਆ ਸਾਰੇ ਉਸ ਦੇ ਨਾਲ ਸੰਬੰਧਿਤ ਜਿਹੜੇ ਜ਼ਰੂਰੀ ਪ੍ਰਬੰਧ ਨੇ, ਉਹ ਵੀ ਆਪਣੇ ਸਟਾਫ ਨੂੰ ਉਹਨਾਂ ਦੀਆਂ ਇੰਸਟਰਕਸ਼ਨ 'ਚ ਦੇ ਦਿੱਤੀਆਂ ਨੇ। ਓ ਟੀ ਪੀ ਵੀ ਕਿਸਾਨ ਨੂੰ ਜਾਊਗਾ ਜਾਂ ਫੇਸ ਆਇਡੈਂਟੀਫਿਕੇਸ਼ਨ ਦੀ ਜਿਹੜੀ ਐਪ ਐਫ ਸੀ ਆਈ ਵੱਲੋਂ ਪ੍ਰੋਵਾਈਡ ਕੀਤੀ ਗਈ, ਉਸ ਦੇ ਰਾਹੀਂ ਸਾਡੀ ਸਰਕਾਰੀ ਖਰੀਦ ਪਰਮਲ ਦੀ ਹੋਊਗੀ। ਤੇ ਮੇਰੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਕਿ ਸੁੱਕਾ ਝੋਨਾ ਲਿਆਓ, ਸੁਕਾ ਕੇ ਆਪਣਾ ਝੋਨਾ ਲਿਆਓ, ਆਪਣੀ ਫਸਲ ਦਾ ਪੂਰਾ ਮੁੱਲ ਪਾਓ। ਤੇ ਨਾਲ ਹੀ ਮੇਰੀ ਬੇਨਤੀ ਆ ਕਿਸਾਨ ਵੀਰਾਂ ਨੂੰ ਕਿ ਪਰਾਲੀ ਨੂੰ ਅੱਗ ਨਾ ਲਾਓ ਤੇ ਆਪਾਂ ਆਪਣੇ ਪੰਜਾਬ ਦਾ ਵਾਤਾਵਰਨ, ਆਪਣੀ ਧਰਤੀ ਦਾ ਵਾਤਾਵਰਨ ਬਚਾਈਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਇਸ ਵਾਰ ਵੱਧ ਚੜ੍ਹ ਕੇ ਤੁਸੀਂ ਸਾਡਾ ਸਾਥ ਦਿਓ। ਮੰਡੀ ਬੋਰਡ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਵਾ ਤੇ ਕਿਸੇ ਵੀ ਮੁਸ਼ਕਲ ਦਾ ਤੁਹਾਨੂੰ ਮੰਡੀਆਂ 'ਚ ਸਾਹਮਣਾ ਨਹੀਂ ਆਉਣ ਦਿੱਤਾ ਜਾਊਗਾ। ਅਸੀਂ ਬਦਲਵੇਂ ਪ੍ਰਬੰਧ ਵੀ ਕਰ ਰਹੇ ਹਾਂ ਤੇ ਅਸੀਂ ਉਹਨਾਂ ਮੰਡੀਆਂ ਦੇ ਵਿੱਚ ਫਿਰ ਵੀ ਜਿੱਥੇ ਗਾਰਾ ਵਾ, ਸਾਫ਼ ਸਫਾਈ ਕਰਵਾ ਦਿੱਤੀ ਆ। ਫਿਰ ਵੀ ਜੇਕਰ ਮੌਕੇ ਦੇ ਉੱਤੇ ਜੇ ਕੋਈ ਕੋਈ ਹੋਰ ਜ਼ਰੂਰਤ ਹੋਈ ਤਾਂ ਅਸੀਂ ਕਿਸਾਨ ਵੀਰਾਂ ਦੀ ਹਰ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਵੀ ਲੋੜੀਂਦੇ ਪ੍ਰਬੰਧ ਹੋਣਗੇ, ਅਸੀਂ ਮਾਨਯੋਗ ਪ੍ਰਸ਼ਾਸਨ ਤੋਂ ਜਾਂ ਮੰਡੀ ਬੋਰਡ ਦੇ ਉੱਚ ਅਧਿਕਾਰੀ ਸਾਹਿਬਾਨਾਂ ਤੋਂ ਮਨਜ਼ੂਰੀ ਲੈ ਕੇ ਉਹ ਵੀ ਕਰਵਾ ਦੇਵਾਂਗੇ। ਅਸਲ 'ਚ ਉਹਨਾਂ ਨੂੰ ਅਸੀਂ ਬੜੇ ਦਿਨਾਂ ਤੋਂ ਕਹਿ ਰਹੇ ਹਾਂ, ਉਹ ਜਾ ਜਾ ਨਹੀਂ ਸੀ ਰਹੇ। ਹੁਣ ਉਹਨਾਂ ਨੂੰ ਆਪਾਂ ਦੁਬਾਰਾ ਬੇਨਤੀ ਕੀਤੀ ਆ ਤੇ ਸਾਰੇ ਗੁੱਜਰ ਜਾਂ ਹੋਰ ਕਿਤੇ ਕਿਸਾਨ ਵੀਰ ਵੀ ਆਪਣਾ ਹੜ੍ਹਾਂ ਦੇ ਕਰਕੇ ਉੱਪਰ ਆ ਗਏ ਸੀ ਮੰਡੀਆਂ 'ਚ, ਪ੍ਰਸ਼ਾਸਨ ਦੇ ਸਾਰਾ ਧਿਆਨ 'ਚ ਸੀਗਾ। ਹੁਣ ਉਹ ਵਾਪਸ ਚਲ ਗਏ ਨੇ ਤੇ ਅਸੀਂ ਟਰੈਕਟਰ ਲਗਾ ਕੇ, ਟਰਾਲੀਆਂ ਲਗਾ ਕੇ, ਕਰਾਹ ਲਗਾ ਕੇ ਉਹ ਸਫਾਈ ਸ਼ੁਰੂ ਕਰਵਾ ਦਿੱਤੀ ਆ ਤੇ ਉਹ ਮੰਡੀਆਂ ਵੀ ਲਗਭਗ ਨੱਬੇ ਪਰਸੈਂਟ ਸਾਫ਼ ਹੋ ਗਈਆਂ ਨੇ। ਉਹ ਸਾਡੇ ਆਮਦ ਅਜੇ ਅਜੇ ਤਕਰੀਬਨ ਦਸ ਦਿਨ ਲੇਟ ਆਉਣੀ ਆ ਤੇ ਉਦੋਂ ਤੱਕ ਆਪਾਂ ਸਾਰੇ ਜੋ ਬਕਾਇਆ ਰਹਿੰਦੇ ਪ੍ਰਬੰਧ ਆ, ਉਹ ਵੀ ਕਰਵਾ ਦਾਂਗੇ। ਇਹ ਅਸੀਂ ਪੂਰਾ ਅਸ਼ੋਰ ਕਰਾਂਗੇ ਕਿ ਮੰਡੀ ਦੀ ਸਫਾਈ ਸੌ ਪਰਸੈਂਟ ਯਕੀਨੀ ਹੋਈ ਹੋਊਗੀ ਕਿਸਾਨ ਦੀ ਆਮਦ ਤੋਂ ਪਹਿਲਾਂ ਤੇ ਕਿਸੇ ਵੀ ਕਿਸਾਨ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ।